ਮੈਂ ਅੱਜ ਤੱਕ ਨਾ ਉਹ ਲਾਟਾਂ ਭੁੱਲ ਸਕਿਆ, ਨਾ ਉਹ ਬੱਚੇ ਭੁੱਲ ਸਕਿਆ। ਅੱਜ ਮੇਰਾ ਇਸ ਇਨਸਾਫ ਦੀ ਤੱਕੜੀ ਦਾ, ਜਿਹੜੀ ਟੋਟੇ ਟੋਟੇ ਹੋਈ ਪਈ ਆ, ਕੋਈ ਇਤਬਾਰ ਨਹੀਂ ਰਿਹਾ। ਦੇਵੀ ਤਲਾਬ ਮੰਦਿਰ ਦੇ ਅੱਗੇ ਖੱਦਰ ਭੰਡਾਰ ਆ, ਉਹਦੇ ਵਿੱਚ ਦੀ ਸਿੱਧੇ ਹੋਏ ਤਾਂ ਮੂਹਰੇ ਚਾਰੇ ਲਾਸ਼ਾਂ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਸੀ ਤੇ ਐਡ ਐਡੀਆਂ ਲਾਟਾਂ ਬਲਦੀਆਂ ਸੀ। ਉਹਨਾਂ ਨੇ ਨਕੋਦਰ ਦੇ ਡੀਐਸਪੀ ਤੋਂ ਇੱਕ ਬਿਆਨ ਦਵਾ ਕੇ ਇੱਥੇ high court 'ਚ ਦਿੱਤੇ ਆ ਵੀ ਅਸੀਂ ਜਿਹੜੀ ਇਹਨਾਂ ਦੀ ਚੀਜ਼ਾਂ ਗੁਆਚੀਆਂ ਹੈਗੀਆਂ, ਜਿਹੜੇ ਕਾਗਜ਼ ਗੁਆਚੇ ਆ, ਉਹਨਾਂ ਦੀ ਇੱਕ FIR ਦਰਜ ਕਰ ਲਈ ਹੈ। ਉਸ FIR ਦੀ ਨਕਲ ਵੀ ਅੱਜ ਤੱਕ ਕੋਈ ਨਹੀਂ ਮਿਲੀ। ਜਦ ਮੈਂ ਪਾਈ ਤਾਂ ਉਹ ਮੈਨੂੰ 86 ਵਾਲੀਆਂ ਪਹਿਲੀਆਂ ਪੁਰਾਣੀਆਂ ਚਾਰੇ ਦੇ ਦਿੱਤੀਆਂ। ਅੱਜ ਵੀ ਮੈਨੂੰ ਉਹ ਬੇਟੀ ਯਾਦ ਆਉਂਦੀ ਹੈ। ਤਿੰਨ ਭੈਣਾਂ ਉਹਦੀਆਂ ਵਿਚਾਰੀਆਂ ਤੜਫ ਰਹੀਆਂ, ਰੱਖੜੀਆਂ ਬੰਨ੍ਹਣ ਤੋਂ ਆਪਣੇ ਭਰਾਵਾਂ ਨੂੰ ਦੇਖ ਰਹੀਆਂ। ਸਾਡਾ ਸਾਥ ਦਿਓ, ਸੱਚ ਨੂੰ ਅਗਰ ਉਜਾਗਰ ਕਰਨਾ, ਸੱਚ ਇਨਸਾਫ ਨਹੀਂ ਮਿਲਣਾ, ਇਸ ਦੁਨੀਆ ਤੇ ਇਨਸਾਫ ਨਹੀਂ ਮਿਲ ਸਕਦਾ। ਸਭ ਤੋਂ ਪਹਿਲਾਂ ਮੈਂ ਜੱਜ ਸਾਹਿਬ ਰਿਟਾਇਰ, ਇਹਨਾਂ ਦਾ, ਰਣਜੀਤ ਸਿੰਘ ਹੋਣਾਂ ਦਾ ਧੰਨਵਾਦ ਕਰਦਾ। ਤੀਸਰੀ ਵਾਰੀ ਅੱਜ ਮੈਂ ਇਹਨਾਂ ਦੇ ਦਰਸ਼ਨ ਕੀਤੇ ਆ। ਇਹਨਾਂ ਨੇ ਹਮੇਸ਼ਾ ਮੈਨੂੰ ਵਧੀਆ ਗਾਈਡ ਕੀਤਾ ਹੈ ਔਰ ਮੇਰੀ ਮਦਦ ਵੀ ਕੀਤੀ। ਪ੍ਰੋਫੈਸਰ ਮੋਹਨ ਸਿੰਘ, ਆਪਣੇ ਜਗਮੋਹਨ ਸਿੰਘ ਹੋਣਾਂ ਨੇ, ਅਸੀਂ ਅੰਮ੍ਰਿਤਸਰ ਵੀ ਹੁਣੇ ਇਕੱਠੇ ਹੋਏ ਸੀ 4 ਫਰਵਰੀ ਨੂੰ। ਮੰਝ ਸਾਹਿਬ ਵੀ ਉੱਥੇ ਹੀ ਸਨ। ਤੇ ਮੈਨੂੰ ਵੀ ਦਾਸ ਨੂੰ 40 ਸਾਲ ਹੋ ਗਏ ਨੇ, ਇਹ ਵੇਦਨਾ ਆਪਣੇ ਮਨ ਦੇ ਵਿੱਚ ਲੁਕਾ ਕੇ ਬੈਠਾ ਹੈ, ਨਾ ਕਿਸੇ ਨੂੰ ਦੱਸ ਸਕਦਾ, ਨਾ ਕਿਸੇ ਨੂੰ ਕੁਛ ਕਹਿ ਸਕਦਾ ਹੈ। ਮੈਂ ਕੁਛ ਆਪਣੇ ਵਿਚਾਰ ਪੇਸ਼ ਕਰੂੰਗਾ ਸਿਰਫ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏਂ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਅਪਾਰ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਨੂੰ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀ ਦੀਜੈ ਬੰਦਗੀ। ਅੱਜ ਇੱਥੇ ਉਹੀ ਸੱਚੇ ਆਏ ਹੋਏ ਹਨ ਜਿਨ੍ਹਾਂ ਨੂੰ ਉਸ ਖੁਦਾ ਦੀ ਖਲਕਤ ਨਾਲ ਪਿਆਰ ਹੈ।
ਉਹਨਾਂ ਦਰਦਮੰਦਾਂ ਦਾ ਦਰਦ ਵੰਡਾਉਣ, ਇਨਸਾਫ ਦਿਵਾਉਣ, ਜ਼ਾਲਮਾਂ ਨੂੰ ਜ਼ੁਲਮਾਂ ਦਾ ਅਹਿਸਾਸ ਕਰਾਉਣ, ਲੋਕਾਂ ਨੂੰ ਜਗਾਉਣ ਲਈ ਇਕੱਤਰ ਹੋਏ ਹਨ ਤੇ ਦਾਸ ਨੂੰ ਦਲੇਰੀ, ਹੌਸਲਾ ਦੇਣ, ਹੱਕ ਲਈ ਖੜ੍ਹਨ ਲਈ, ਪ੍ਰੇਰਿਤ ਕਰਨ ਲਈ ਇਕੱਤਰ ਹੋਏ ਹਨ। ਮੈਂ ਸਭ ਦਾ ਧੰਨਵਾਦ ਕਰਦਾ ਹਾਂ, ਪਰ ਅੱਜ ਦੇ ਇਨਸਾਫ ਦੇ ਚਾਰੇ ਥੰਮ੍ਹ ਡਗਮਗਾ ਚੁੱਕੇ ਹਨ, ਤਿੜਕ ਚੁੱਕੇ ਹਨ। ਇਹ ਉਹ ਬਾਪ ਹੈ ਜਿਹਨੂੰ ਲਾਸ਼ਾਂ ਦੇ ਕੋਲ ਖੜ੍ਹੇ ਨੂੰ ਲਵਾਰਸ ਬਣਾ ਦਿੱਤਾ ਗਿਆ ਸੀ। ਮੈਂ ਇਹਨਾਂ ਹੱਥਾਂ ਨਾਲ ਇਹਨਾਂ ਬੱਚਿਆਂ ਨੂੰ ਪਿਆਰ ਦਿੱਤਾ ਸੀ। ਤਿੰਨ ਬੱਚੇ ਹਸਪਤਾਲ ਥੱਲੇ ਫਰਸ਼ ਤੇ ਲੇਟੇ ਹੋਏ ਸਨ ਤੇ ਉਹਨਾਂ ਦੇ ਕਫਨ ਪਾਏ ਹੋਏ ਸਨ। ਚੌਥਾ ਬੱਚਾ ਹਰਮਿੰਦਰ ਸਿੰਘ, ਜਿਹਦੇ ਮੂੰਹ 'ਚ ਗੋਲੀ ਮਾਰ ਕੇ ਮਾਰਿਆ ਸੀ, ਉਹਦੇ ਸਰੀਰ, ਜਿਸ ਦਾ ਪੋਸਟਮਾਰਟਮ 5 ਵਜੇ ਹੋਇਆ ਤੜਕੇ, ਦੂਸਰਿਆਂ ਦਾ 9 ਤੋਂ 12 ਵਜੇ ਦੇ ਵਿੱਚ ਹੋਇਆ। ਔਰ ਇਹ ਸਾਰੇ ਪੋਸਟਮਾਰਟਮ ਕਰਾਉਣ ਵਾਲਾ ਦਰਬਾਰਾ ਸਿੰਘ ਗੁਰੂ, ਜਿਹੜਾ ਉਸ ਵੇਲੇ ਦਾ ਡੀਸੀ ਸੀ, ਮੇਰਾ ਖਿਆਲ ਸ਼ਾਇਦ ਉਹਨੂੰ ਕਦੀ ਕਾਨੂੰਨ ਪੜ੍ਹਿਆ ਹੀ ਨਾ ਹੋਵੇ ਕਿ ਸ਼ਾਮ ਤੋਂ ਬਾਅਦ ਪੋਸਟਮਾਰਟਮ ਨਹੀਂ ਹੋ ਸਕਦੇ। ਸ਼ਾਇਦ ਉਹਨੇ ਨਾ ਪੜ੍ਹਿਆ ਹੋਵੇ ਕਿ ਜੇ ਕੋਈ ਲਵਾਰਸ ਲਾਸ਼ ਅਨਾਉਂਸ ਵੀ ਕਰਨੀ ਹੈ, ਉਹਨਾਂ ਅਖਬਾਰਾਂ ਵਿੱਚ ਉਹਨਾਂ ਨੂੰ ਦੇਣਾ ਪੈਂਦਾ ਹੈ। ਜੇ ਸਾਡੇ ਅਫਸਰ, ਜੇ ਸਾਡੇ ਰਾਖੇ ਕਾਨੂੰਨ ਨੂੰ ਇਸ ਤਰ੍ਹਾਂ ਤੋੜ ਮਰੋੜਦੇ ਹੋਣ ਤੇ ਉਹਨਾਂ ਦਾ ਕੀ ਹੋ ਸਕਦਾ ਹੈ? ਮੈਂ ਸਰ ਰਣਜੀਤ ਸਿੰਘ ਉਹਨਾਂ ਨਾਲ ਇੱਕ ਗੱਲ ਕੀਤੀ ਸੀ, ਮੈਂ ਅੱਜ ਇੱਥੇ ਸ਼ਰੇਆਮ ਦੱਸਣੀ ਚਾਹੁੰਦਾ ਹਾਂ ਉਹ ਗੱਲ, ਕਿਉਂਕਿ ਮੈਂ ਸੱਚ ਨੂੰ ਹੁਣ ਉਜਾਗਰ ਕਰਨ ਲਈ ਸਿਰਫ ਤੇ ਸਿਰਫ ਆਇਆ। ਦਾਸ ਨੂੰ 10 ਵਜੇ ਰਾਤ ਦੇ ਗਿਆਨੀ ਮਹਾਲੋਂ ਸਾਹਿਬ, ਜਿਹੜੇ ਮੇਰੇ ਮਾਮਾ ਜੀ ਸਨ, ਫੋਨ ਕੀਤਾ ਉਹਨੂੰ ਨਕੋਦਰ ਤੋਂ। ਜਿਹੜੇ ਫੋਨ ਤੋਂ ਅਸੀਂ ਪਹਿਲਾਂ ਫੋਨ ਮਿਲਾਉਂਦੇ ਸੀ, ਉਸ ਵੇਲੇ ਐਕਸਚੇਂਜ ਹੁੰਦੀਆਂ ਸੀ, ਐਕਸਚੇਂਜ ਦੇ ਵਿੱਚ ਵੀ police ਬੈਠੀ ਸੀ। ਦਾਸ ਦਾ ਦੋਸਤ ਸੋਹਣ ਲਾਲ, ਪਿੰਡ ਨਵਾਂ ਪਿੰਡ ਸ਼ੌਂਕੀਆਂ, ਉੱਥੇ ਸੀ। ਹੁਣ ਬਾਹਰ ਆ ਕੇ ਇੱਕ ਬੰਦੇ ਨੂੰ ਭੇਜਿਆ, ਮੈਂ ਉੱਥੋਂ ਫੋਨ ਕਰ ਦੇ, ਉਹਨਾਂ ਨੂੰ ਜਾ ਕੇ ਦੱਸ ਦੇ ਕਿ ਇਸ ਫੋਨ ਤੋਂ ਫੋਨ ਨਹੀਂ ਮਿਲਣਾ। ਫਿਰ ਅਸੀਂ ਹੋਰ ਫੋਨ ਤੋਂ ਜਾ ਕੇ ਫੋਨ ਮਿਲਾਇਆ, ਫੋਨ ਮਿਲ ਗਿਆ। ਮਾਹਲੂ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਬਰਨਾਲਾ ਸਾਹਿਬ ਨੂੰ ਕੀਤਾ। ਬਰਨਾਲਾ ਸਾਹਿਬ ਉਸ ਵੇਲੇ ਸੀਐਮ ਸੀ, ਉਹਨਾਂ ਨੇ ਫੇਰ ਮੁੜ ਕੇ ਮਾਹਲੂ ਸਾਹਿਬ ਨੂੰ ਕੀਤਾ, ਸਵੇਰੇ ਤੁਹਾਨੂੰ ਲਾਸ਼ਾਂ ਮਿਲਣਗੀਆਂ। ਵਡਾਲਾ ਸਾਹਿਬ ਮੇਰੇ ਐਮਐਲਏ ਸੀ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਸਵੇਰੇ 8 ਵਜੇ ਇੱਥੇ ਪਹੁੰਚ ਜਾਵਾਂਗਾ। ਹੈਰਾਨੀ ਦੀ ਗੱਲ ਜਿਹੜੀ ਮੈਂ ਦੱਸਣ ਲੱਗਾ, ਉਹ ਬਹੁਤ ਹੀ ਵੱਡੀ ਹੈ। police ਨੂੰ ਦੋ ਫੋਨ ਆਏ ਸਨ। ਇੱਕ ਆਇਆ ਸੀ ਕਿ ਲਾਸ਼ਾਂ 8 ਵਜੇ ਤੋਂ ਪਹਿਲਾਂ ਪਹਿਲਾਂ ਖੁਰਦ-ਬੁਰਦ ਕਰ ਦੇਣੀਆਂ। ਇੱਕ ਆਇਆ ਸੀ ਕਿ ਬਲਦੇਵ ਸਿੰਘ ਨੂੰ ਕਿੱਦਾਂ ਗੁੰਮਰਾਹ ਕਰਨਾ ਹੈ।
ਔਰ ਮੈਨੂੰ ਲਾਸ਼ਾਂ ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਦਵਾਈਆਂ, ਮੈਂ ਹੁਣੇ ਇਹਨਾਂ ਨੂੰ ਦੱਸਿਆ ਸੀ। ਮੇਰਾ ਬ੍ਰਦਰ ਦਾ ਉੱਥੇ ਸਰੂਰ ਹੋਟਲ ਸੀ, ਸਾਰੀ police, SDM, ਤੁਹਾਨੂੰ ਪਤਾ ਹੀ ਹੈ, ਮੈਂ ਨਹੀਂ ਕੁਛ ਵੀ ਕਹਿਣਾ, ਸਾਰੇ ਉੱਥੇ ਲੰਗਰ ਛਕਦੇ ਹੁੰਦੇ ਸੀ। ਉਸ ਬੰਦੇ ਨੇ ਕਿਹਾ, "ਉਹ ਮੇਰੇ ਭਰਾ ਦਾ ਪੁੱਤਰ ਮਰ ਗਿਆ, ਉਹਦੀ ਲਾਸ਼ ਤਾਂ ਦਿਖਾ ਦਿਓ।" ਤਾਂ ਇੱਕ police ਅਫਸਰ ਨੇ ਫੋਨ ਕੀਤਾ, "ਦਲਜੀਤ ਸਿੰਘ, ਸਵੇਰੇ 7 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਲਾਸ਼ਾਂ ਦੇਖ ਲਿਓ ਜੇ ਦੇਖਣੀਆਂ ਤਾਂ, ਨਹੀਂ ਤਾਂ 8 ਵਜੇ ਤੁਹਾਨੂੰ ਲਾਸ਼ਾਂ ਦਾ ਤੁਖਮ ਨਹੀਂ ਮਿਲਣਾ।" ਕਿੱਦਾਂ ਸੌਂ ਸਕਦਾ ਸਾਂ ਮੈਂ? 6:30 ਵਜੇ ਅਸੀਂ ਪਹੁੰਚ ਗਏ ਸਰੂਰ ਹੋਟਲ 'ਚ। police ਦੀ ਗੱਡੀ 'ਚ ਸਾਨੂੰ ਹਸਪਤਾਲ ਲਿਆਂਦਾ ਗਿਆ। ਮੈਨੂੰ 26 ਨੰਬਰ ਕਮਰਾ ਜਿਹੜਾ ਹਸਪਤਾਲ ਦਾ, ਉੱਥੇ ਲੈ ਗਏ। ਮੇਰੇ ਨਾਲ ਦਲਜੀਤ ਸਿੰਘ ਵੀ ਸੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਤਿੰਨ ਲਾਸ਼ਾਂ ਥੱਲੇ ਸੀ, ਇੱਕ ਸਟ੍ਰੈਚਰ ਤੇ ਸੀ। ਮੈਂ ਲਾਸ਼ਾਂ ਨੂੰ ਪਿਆਰ ਦਿੱਤਾ, ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਮੈਂ ਲਾਸ਼ਾਂ ਦਾ ਬਾਹਰ ਸੁਣਦਾ ਵੀ ਬੇਵੱਸ ਹਾਂ, ਪਰਮਾਤਮਾ ਮੈਨੂੰ ਸੁਮੱਤ ਬਖਸ਼, ਮੈਂ ਕੀ ਕਰਾਂ। ਉੱਥੇ ਫਿਰ ਉਹਨਾਂ ਨੇ ਉਹ ਚਾਲ ਖੇਡੀ ਜਿਹੜੀ ਉਹਨਾਂ ਨੂੰ ਦੱਸੀ ਸੀ। ਕਹਿੰਦੇ ਜੀ, CM ਸਾਹਿਬ ਦਾ ਫੋਨ ਆ ਗਿਆ ਆ, ਤੁਸੀਂ ਥਾਣਿਓਂ ਲਿਖਾ ਕੇ ਲੈ ਆਓ। ਮੈਂ ਕਮਲਾ ਉਹਨਾਂ ਦੀ ਗੱਲ 'ਚ ਆ ਗਿਆ। 10-15 ਮਿੰਟ ਮੈਂ ਜਾ ਕੇ ਥੱਲੇ ਬੈਠਾ ਰਿਹਾ, ਖੜ੍ਹਾ ਰਿਹਾ ਤੇ ਥਾਣੇ ਨੂੰ ਤੁਰ ਪਿਆ। ਅਜੇ ਮੈਂ ਰਸਤੇ ਵਿੱਚ ਹੀ ਜਾਣਾ, ਮੇਰਾ ਇੱਕ ਦੋਸਤ ਡਾਕਟਰ ਛਾਬੜਾ, ਗੁਰੂ Singh Sabha ਦੇ ਸਾਹਮਣੇ ਉਹਦਾ ਹਸਪਤਾਲ ਸੀ। ਮੈਂ ਅਜੇ ਉੱਥੇ ਤੱਕ ਹੀ ਗਿਆ ਸੀ ਕਿ ਚਾਰੇ ਲਾਸ਼ਾਂ ਟਰਾਲੇ ਦੇ ਵਿੱਚ ਪਾ ਕੇ police ਲਿਜਾ ਰਹੀ ਸੀ। ਮੈਨੂੰ ਪਤਾ ਲੱਗ ਗਿਆ, ਹੁਣ ਲਾਸ਼ਾਂ ਨਹੀਂ ਮਿਲਣੀਆਂ। ਦੱਸਿਆ ਤਾਂ ਮੈਨੂੰ ਪਹਿਲਾਂ ਵੀ ਸੀ। ਖੈਰ, ਮੈਂ ਥਾਣੇ ਚਲ ਗਿਆ। ਥਾਣੇ ਦਾ ਇੰਚਾਰਜ ਉਸ ਵੇਲੇ SSP D Surjit Singh ਸੀ। ਮੈਂ ਉਹਨਾਂ ਨੂੰ ਜਾ ਕੇ ਕਿਹਾ ਬਈ ਮੈਨੂੰ ਉੱਥੋਂ ਭੇਜਿਆ, ਤੁਹਾਡੇ ਕੋਲ ਫੋਨ ਆਇਆ। ਉਹ ਕਹਿੰਦੇ, "ਇੱਥੇ ਬਹਿਣਾ ਬਹਿ ਜਾ, ਲਾਸ਼ਾਂ ਨਹੀਂ ਤੈਨੂੰ ਮਿਲਣੀਆਂ, ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲੈ।" ਮੈਂ ਉੱਥੇ ਧਰਨੇ ਤੇ ਬਹਿ ਗਿਆ। 8 ਵਜੇ ਤੋਂ ਬਾਅਦ ਮਾਹਲ ਸਾਹਿਬ ਵੀ ਆ ਗਏ, ਵਡਾਲਾ ਸਾਹਿਬ ਵੀ ਆ ਗਏ, ਚਾਰ MLA ਵੀ ਆ ਗਏ, ਸੁਰਿੰਦਰ ਸਿੰਘ ਥੰਮਣਵਾਲ, ਸਰਜੀਤ ਸਿੰਘ ਮਨਿਹਾਸ, ਕੋਹਾੜ ਸਾਹਿਬ ਤੇ ਦਾਸ। ਕੇਸਗੜ੍ਹ ਦੇ ਜਥੇਦਾਰ ਸਾਹਿਬ ਦੇ, ਉਹਨਾਂ ਦੀ ਮੇਰੀ ਮਾਮੀ ਜੀ, ਉਹਨਾਂ ਦੀ ਧਰਮ ਪਤਨੀ ਅਵਤਾਰ ਕੌਰ, ਉਹਨਾਂ ਦਾ ਡਰਾਈਵਰ, ਵਡਾਲਾ ਸਾਹਿਬ ਦਾ ਡਰਾਈਵਰ, ਮੇਰੀ ਬੈਂਕ ਦਾ, ਮੈਂ ਬੈਂਕ 'ਚ ਮੈਨੇਜਰ ਸੀ, ਨਰਿੰਦਰਜੀਤ ਸਿੰਘ ਵਿਰਕ ਪ੍ਰਧਾਨ, ਉਹਨਾਂ ਦੇ ਨਾਲ ਹਰਬੰਸ ਸਿੰਘ ਜਥੇਦਾਰ, ਜਿਹੜਾ ਮਹਿਤਪੁਰ ਸਰਕਲ ਦਾ ਸੀ, ਉਹ ਵੀ ਉਹਨਾਂ ਦੇ ਨਾਲ ਆਇਆ। ਦੋਏ ਜਥੇਦਾਰ ਜਿਹੜੇ ਸੀ, ਚਰਨ ਸਿੰਘ ਹੋਣੀ ਤੇ ਜਸਪਾਲ ਸਿੰਘ ਯੂਥ ਦਾ ਸੀਗਾ, ਅਸੀਂ ਸਾਰੇ ਉੱਥੇ ਧਰਨੇ ਤੇ ਬੈਠ ਗਏ।
ਉਸ ਵੇਲੇ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਅਜੇ ਵੀ ਲਾਸ਼ਾਂ ਅਜੇ ਉਹਨੇ ਨਹੀਂ ਜਲਾਈਆਂ ਹੋਣੀਆਂ, ਤਾਂ ਤੁਸੀਂ ਦਬਾ ਦਬ ਸਕੂਟਰ ਤੇ ਜਾ ਕੇ ਉੱਥੇ ਜਾ ਕੇ ਲਾਸ਼ਾਂ। ਮੈਂ ਜਸਪਾਲ ਸਿੰਘ ਨੂੰ ਨਾਲ ਲਿਆ। ਅਸੀਂ ਜਦੋਂ ਦੇਵੀ ਤਲਾਬ ਮੰਦਿਰ ਤੇ ਅੱਗੇ ਖੱਦਰ ਭੰਡਾਰ ਆ, ਉਹਦੇ ਵਿੱਚ ਦੀ ਸਿੱਧੇ ਹੋਏ ਤਾਂ ਮੂਹਰੇ ਚਾਰੇ ਲਾਸ਼ਾਂ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਸੀ ਤੇ ਐਡ ਐਡੀਆਂ ਲਾਟਾਂ ਬਲਦੀਆਂ ਸੀ। ਮੈਂ ਅੱਜ ਤੱਕ ਨਾ ਉਹ ਲਾਟਾਂ ਭੁੱਲ ਸਕਿਆ, ਨਾ ਉਹ ਬੱਚੇ ਭੁੱਲ ਸਕਿਆ। ਅੱਜ ਮੇਰਾ ਇਸ ਇਨਸਾਫ ਦੀ ਤੱਕੜੀ ਦਾ ਜਿਹੜੀ ਟੋਟੇ ਟੋਟੇ ਹੋਈ ਪਈ ਆ, ਕੋਈ ਇਤਬਾਰ ਨਹੀਂ ਰਿਹਾ। ਕਿਉਂ? 2023 ਦੀ ਗੱਲ ਹੈ। ਇਹਨਾਂ ਨੇ ਇੱਕ ਸਿੱਟ ਬਣਾਈ punjab ਗੌਰਮੈਂਟ ਨੇ, ਜਿਹਦੇ ਅੱਜ ਚੀਫ ਮਿਨਿਸਟਰ ਦੇ ਮਾਨ ਸਾਹਿਬ ਨੇ, ਸਪੀਕਰ ਸਾਹਿਬ ਨੇ। ਉਹ ਸਿੱਟ ਦਾ ਜਿਹੜਾ ਚੇਅਰਮੈਨ ਸੀ ਐਸਐਸਪੀ ਰੂਰਲ, ਉਹਨ ਗਾਹਾਂ ਉਹਦਾ ਚੇਅਰਮੈਨ ਬਣਾਤਾ ਡੀਐਸਪੀ ਨਕੋਦਰ, ਤੇ ਨਾਲ ਉਹਦੇ ਲਾਤਾ ਥਾਣੇਦਾਰ ਨਕੋਦਰ, ਤੇ ਵਿੱਚ ਇੱਕ ਕਲਾਜ਼ ਪਾਈ ਕਿ ਤੁਸੀਂ ਜਿਹੜੀ ਵੀ ਜੋ ਵੀ ਕੁਛ ਗੱਲ ਕਰਨੀ ਆ, ਬਲਦੇਵ ਸਿੰਘ ਨੂੰ ਨਾਲ ਲੈਣਾ। ਉਹਦੀ ਅਜੇ ਤੱਕ ਸਾਨੂੰ ਕਾਪੀ ਨਹੀਂ ਮਿਲੀ, ਤੇ ਨਾਲ ਸਾਨੂੰ ਕਿਹਨੇ ਲੈਣਾ ਸੀ? ਮਗਰੋਂ ਏਡੀਜੀ ਜਿਹੜਾ ਇਹਨਾਂ ਦਾ ਅਟਾਰਨੀ ਜਨਰਲ ਹੁੰਦਾ, ਉਹਨਾਂ ਨੇ ਨਕੋਦਰ ਦੇ ਡੀਐਸਪੀ ਤੋਂ ਇੱਕ ਬਿਆਨ ਦਵਾ ਕੇ ਇੱਥੇ high court 'ਚ ਦਿੱਤੇ ਆ ਵੀ ਅਸੀਂ ਜਿਹੜੀ ਇਹਨਾਂ ਦੇ ਚੀਜ਼ਾਂ ਗੁਆਚੀਆਂ ਹੈਗੀਆਂ, ਜਿਹੜੇ ਕਾਗਜ਼ ਗੁਆਚੇ ਆ, ਉਹਨਾਂ ਦੀ ਇੱਕ ਐਫਆਈਆਰ ਦਰਜ ਕਰ ਲਈ ਹੈ। ਉਸ ਐਫਆਈਆਰ ਦੀ ਨਕਲ ਵੀ ਅੱਜ ਤੱਕ ਕੋਈ ਨਹੀਂ ਮਿਲੀ। ਜਦ ਮੈਂ ਪਾਈ ਤਾਂ ਉਹ ਮੈਨੂੰ 86 ਵਾਲੀਆਂ ਪਹਿਲੀਆਂ ਪੁਰਾਣੀਆਂ ਚਾਰੇ ਦੇ ਦਿੱਤੀਆਂ। ਇੱਕ ਗਲਤ ਐਫੀਡੇਵਿਟ ਦਵਾ ਕੇ ਏਜੀ ਨੇ, ਇਸ ਗੌਰਮੈਂਟ ਦੇ ਨੇ, ਤੇ ਇੱਕ ਡੀਐਸਪੀ ਨੇ ਇੱਥੇ ਬਿਆਨ ਦਿੱਤੇ ਹੈ ਜੋ ਝੂਠੇ ਹੈ, ਔਰ ਅਦਾਲਤ ਨੇ ਉਹ ਮੰਨ ਲਿਆ। ਸਾਡੇ ਵਕੀਲ ਨੂੰ ਸੁਣੇ ਨਹੀਂ। ਉਹ ਕਹਿੰਦੇ ਨੇ ਜੀ ਜੋ ਇਹ ਕਹਿੰਦੇ ਬਣ ਗਈ ਹੈ, ਹੁਣ ਸਿੱਟ ਤੁਹਾਡੀ ਬਣ ਗਈ, ਸਿੱਟ ਤੁਸੀਂ ਕਹਿੰਦੇ ਸੀਗੇ, ਸਿੱਟ ਇਹਨਾਂ ਨੂੰ ਬਣਾਤੀ ਹੈ, ਤੇ ਉਹ ਸਿੱਟ ਦਾ ਜਿਹੜਾ ਰਿਜ਼ਲਟ ਆਇਆ ਵੀ ਅੱਜ ਤੱਕ ਸਾਨੂੰ ਨਹੀਂ ਮਿਲਿਆ। ਅੱਜ ਤੱਕ ਜੋ ਵੀ ਹੋਇਆ, ਚਾਰ ਨਹੀਂ, ਜਿੰਨੇ ਵੀ ਸੀਐਮ ਆਏ ਆ, ਕਿਸੇ ਸੀਐਮ ਨੂੰ ਘੱਟ ਤੋਂ ਘੱਟ 10-10 ਚਿੱਠੀਆਂ ਲਿਖੀਆਂ। ਹੁਣ ਮੈਂ ਇੱਕ ਚਿੱਠੀ ਲਿਖੀ ਸੀ ਆਪ ਦੇ punjab ਦੇ ਮੌਜੂਦਾ ਸੀਐਮ ਨੂੰ ਕਿ ਮੇਰੀ ਇਹ ਲਾਸਟ ਚਿੱਠੀ ਆ, ਮੈਂ ਮੁੜ ਕੇ ਕਿਸੇ ਨਾ ਸੀਐਮ ਨੂੰ, ਨਾ ਕਿਸੇ ਐਸਐਸਪੀ ਨੂੰ, ਨਾ ਕਿਸੇ ਡੀਜੀਪੀ ਨੂੰ, ਨਾ ਕਿਸੇ ਗਵਰਨਰ ਨੂੰ, ਨਾ ਕਿਸੇ ਦਿੱਲੀ ਵਾਲੇ ਕਿਸੇ ਕਰਤਾ ਧਰਤਾ ਮੈਂ ਕੋਈ ਵੀ ਅਪੀਲ ਨਹੀਂ ਕਰਾਂਗਾ। ਮੇਰੀ ਉਸ ਪਰਮਾਤਮਾ ਤੇ ਡੋਰੀ ਹੈ, ਮੈਂ ਉਸ ਪਰਮਾਤਮਾ ਨੂੰ ਮੰਨਦਾ ਹਾਂ ਤੇ ਮੈਂ ਉਸ ਪਰਮਾਤਮਾ ਤੋਂ ਆਸ ਕਰਦਾ ਵੀ ਅੱਜ ਜਿੱਦਾਂ ਤੁਸੀਂ ਮੈਨੂੰ ਸਹਿਯੋਗ ਦਿੱਤਾ, ਜੇ ਤੁਹਾਡਾ ਇੱਦਾਂ ਹੀ ਸਹਿਯੋਗ ਰਿਹਾ, ਮੈਂ ਇਹਨਾਂ ਦੀ ਸੱਚਾਈ ਦੁਨੀਆ ਤੇ ਨਸ਼ਰ ਕਰੂੰਗਾ। ਔਰ ਅਸੀਂ ਇਹ ਜਿਹੜਾ ਕੇਸ ਹੈਗਾ, ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਦਾ ਹਾਂ। ਅਮਰੀਕਾ ਦੀਆਂ 11 ਕਾਉਂਟੀਆਂ, ਸੈਕਰਾਮੈਂਟੋ ਦੀ ਅਸੈਂਬਲੀ, ਉੱਥੇ ਦੀ ਕਾਂਗਰਸ ਨੇ ਸਾਕਾ ਨਕੋਦਰ ਨੂੰ ਮਾਨਤਾ ਦਿੱਤੀ ਹੈ। ਐਡਮਿੰਟਨ ਦੀ ਅਸੈਂਬਲੀ ਨੇ, ਟੋਰਾਂਟੋ ਦੀ ਅਸੈਂਬਲੀ ਨੇ, ਉਹਨਾਂ ਨੇ ਵੀ ਦਿੱਤੀ ਹੈ। ਸਾਡਾ ਉੱਥੇ ਵੀ ਜ਼ੋਰ, ਬਹੁਤ ਮਦਦ ਕਰ ਰਹੇ ਨੇ ਉੱਥੇ ਮੇਰੀ। ਹਰੇਕ ਗੁਰਦੁਆਰੇ ਵਾਲੇ ਮੈਨੂੰ ਕਹਿੰਦੇ, ਬਲਦੇਵ ਸਿੰਘ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅੱਜ ਮੇਰਾ ਹੌਸਲਾ ਇੰਨਾ ਵੱਧ ਗਿਆ ਜਦੋਂ ਮੈਂ ਆਹ ਸ਼ਖਸੀਅਤਾਂ ਦੇਖੀਆਂ। ਤੇ ਮੈਂ ਮਾਨ ਸਾਹਿਬ ਨੇ ਵੀ ਉੱਥੇ ਕਿਹਾ ਸੀਗਾ ਅੰਮ੍ਰਿਤਸਰ ਕਿ supreme court 'ਚ ਜਾਣਾ ਚਾਹੀਦਾ। ਮੈਨੂੰ ਐਸ.ਸੀ. ਅਰੋੜਾ ਸਾਹਿਬ ਨੇ ਕਿਹਾ, ਆਪਾਂ ਨੂੰ ਕੋਈ ਰਿਕਾਰਡ ਤਾਂ ਕੋਲ ਨਹੀਂ, ਕਾਹਦੇ ਤੇ ਚੱਲ ਜਾਈਏ, ਕਿੱਦਾਂ ਚੱਲ ਜਾਈਏ, ਕੁਛ ਦਿੰਦੇ ਤਾਂ ਹੈ ਹੀ ਨਹੀਂ, ਸਾਡੇ ਕੋਲ ਤਾਂ ਇੱਕ ਪੱਤਰ ਵੀ ਨਹੀਂ ਹੈ। ਉਹ ਵੀ ਜਾ ਕੇ 18 'ਚ ਮਿਲਿਆ ਸੀ ਫੂਲਕਾ ਸਾਹਿਬ ਤੇ ਕੰਵਰ ਸੰਧੂ ਤੇ ਗਾਂਧੀ ਜੀ ਨੇ ਲੈ ਕੇ ਦਿੱਤਾ। ਇਸ ਕਰਕੇ ਮੇਰੀ ਤੁਹਾਡੇ ਸਾਰਿਆਂ ਦੇ ਆਇਆਂ ਦੀ ਮੈਂ ਆਪਣੇ ਦਿਲੋਂ ਧੰਨਵਾਦ ਕਰਦਾ, ਸਰ ਰਣਜੀਤ ਸਿੰਘ ਹੁਣਾਂ ਦਾ ਵੀ, ਪ੍ਰੋਫੈਸਰ ਜਗਮੋਹਨ ਸਿੰਘ ਹੁਣਾਂ ਦਾ ਵੀ, ਜਿਹੜੇ ਮੇਰੇ ਬੱਚੇ ਨੂੰ ਵੀ ਗਾਈਡ ਕਰਦੇ ਆ, ਤੇ ਆਹ ਜਿਹੜੇ ਮੇਰੇ ਛੋਟੇ ਬੱਚੇ ਜਿਹੜੇ ਤੁਸੀਂ ਅੱਜ ਆਏ ਨਾ, ਮੈਨੂੰ ਪਿਆਰ ਦਿੱਤਾ, ਮੈਂ ਭੁੱਲ ਨਹੀਂ ਸਕਦਾ। ਇਹਨਾਂ ਦੇ ਪਰਿਵਾਰ ਜਿੰਨੇ ਵੀ ਸੀ ਨਾ, ਚਲੁੱਪਰ ਵਾਲੇ ਸ਼ੰਕਰ ਸਿੰਘ ਹੋਣੀ, ਪ੍ਰੀਤਮ ਕੌਰ। ਪ੍ਰੀਤਮ ਕੌਰ ਜਦੋਂ ਬੂਹਾ ਖੜਕਦਾ ਸੀ ਨਾ, ਇਹਦੀ ਮਾਂ ਜਦੋਂ, ਉਹ ਕਹਿੰਦੀ ਸੀ, ਹਰਮਿੰਦਰ ਆ ਗਿਆ। ਕਰਤਾਰ ਸਿੰਘ ਜਿਹੜੇ ਰਾਮਗੜ੍ਹ ਦੇ ਨੇ, ਉਹਨਾਂ ਦੀ ਘਰ ਵਾਲੀ ਲਾਜਵੰਤੀ ਮੇਰੀ ਭੈਣ, ਮੈਨੂੰ ਪਤਾ ਅਸੀਂ ਜਿੰਨੀ ਵਾਰ ਵੀ ਮਨਾਇਆ ਮੇਰੇ ਕੋਲ ਆਉਂਦੇ ਰਹੇ ਆ। ਉਹ ਵੀ ਕਹਿੰਦੇ ਸੀ, ਭਾਜੀ ਤੁਸੀਂ ਧੰਨ ਆ, ਤੁਸੀਂ ਧੰਨ ਆ, ਤੁਸੀਂ ਲੜ ਸਕਦੇ, ਸਾਡੇ ਕੋਲ ਇੰਨੀ ਤਾਕਤ ਨਹੀਂ। ਤਾਕਤ ਤਾਂ ਪਰਮਾਤਮਾ ਨੇ ਦੇਣੀ ਹੈ। ਇਵੇਂ ਹੀ ਸਾਹਿਬ ਮਹਿੰਦਰ ਸਿੰਘ ਜੀ ਹੋਣੀ, ਉਹਨਾਂ ਦੀ ਘਰ ਵਾਲੀ ਰਛਪਾਲ ਕੌਰ ਤੇ ਉਹਨਾਂ ਦੀ ਬੇਟੀ ਜਿਹੜੀ ਹੈਗੀ ਆ ਰਾਣੀ ਰਾਜਵਿੰਦਰ, ਉਹ ਪੋਤੀ ਪੁੱਤਰੀਆਂ ਮੇਰਾ ਇੰਨਾ ਸਾਥ ਦਿੰਦੀਆਂ, ਮੈਨੂੰ ਬਾਪੂ ਸੱਦਦੀਆਂ। ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਤੁਹਾਨੂੰ। ਇੱਕ ਵਾਰੀ ਮੈਂ ਚਲੁੱਪੜ ਚਲੇ ਗਿਆ ਬਹੁਤ ਸਵੇਰੇ ਸਵੇਰੇ, ਜਾਂ ਸਵੇਰੇ ਸਵੇਰੇ ਗਿਆ, ਮੈਨੂੰ ਬੇਟੀ ਪਤਾ ਕੀ ਕਹਿੰਦੀ? ਕਹਿੰਦੀ, ਮੈਨੂੰ ਲੱਗਦਾ ਅੰਕਲ ਜੀ ਤੁਸੀਂ ਰੋਟੀ ਨਹੀਂ ਖਾਧੀ ਹੈ। ਜਿੱਦਾਂ ਅੱਜ ਇਹਨਾਂ ਨੇ ਮੈਨੂੰ ਪੁੱਛਿਆ, ਤੁਸੀਂ ਪ੍ਰਸ਼ਾਦਾ ਛਕਣਾ ਹੈ? ਮੈਂ ਕਿਹਾ, ਖਾਧੀ ਤਾਂ ਹੈ ਨਹੀਂ ਪੁੱਤ। ਕਹਿੰਦੀ, ਦਹੀਂ ਹੈਗਾ, ਮੈਂ ਤੁਹਾਨੂੰ ਇੱਕ ਪਰੌਠਾ ਲਾ ਦਾਂ। ਅੱਜ ਵੀ ਮੈਂ ਉਹੀ ਪਰੌਠਾ ਖਾਧਾ ਹੈ। ਅੱਜ ਵੀ ਮੈਨੂੰ ਉਹ ਬੇਟੀ ਯਾਦ ਆਉਂਦੀ ਹੈ। ਤਿੰਨ ਭੈਣਾਂ ਉਹਦੀਆਂ ਵਿਚਾਰੀਆਂ ਤੜਫ ਰਹੀਆਂ, ਰੱਖੜੀਆਂ ਬੰਨ੍ਹਣ ਤੋਂ ਆਪਣੇ ਭਰਾਵਾਂ ਨੂੰ ਦੇਖ ਰਹੀਆਂ। ਸਾਡਾ ਸਾਥ ਦਿਓ, ਸੱਚ ਨੂੰ ਉਜਾਗਰ ਕਰਨਾ, ਸੱਚ ਇਨਸਾਫ ਨਹੀਂ ਮਿਲਣਾ, ਇਸ ਦੁਨੀਆ ਤੇ ਇਨਸਾਫ ਨਹੀਂ ਮਿਲ ਸਕਦਾ। ਇਨਸਾਫ ਖੋਹਣਾ ਪੈਣਾ। ਕਦੋਂ ਖੋਹੂਗੀ ਕੌਮ, ਕਦੋਂ ਉੱਠੂਗੀ, ਕਦੋਂ ਜਾਗੂਗੀ, ਇਹ ਮੈਂ ਨਹੀਂ ਕਹਿ ਸਕਦਾ। ਮੈਂ ਸੰਤ ਰਾਮਦਾਸੀ ਦਾ ਬਹੁਤ ਉਪਾਸ਼ਕ ਸੀ, ਮੈਂ ਸਦਾ ਬੋਲਦਾ ਹੁੰਦਾ, ਹੁਣ ਵੀ ਮੈਂ ਉਹਦੀ ਇੱਕ ਚਾਰ ਲਾਈਨਾਂ ਕਹਿ ਕੇ ਹੀ ਮੈਂ ਆਪਣਾ ਲੈਕਚਰ ਖਤਮ ਕਰ ਦੇਣਾ। ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨੀ ਦੇਸ਼ ਨੂੰ ਬਿਲੇ ਲਗਾ ਛੱਡਣਾ।
ਲੋਕੋ, ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ। ਇਹਨੀ ਦੇਸ਼ ਨੂੰ ਬਿਲੇ ਲਗਾ ਛੱਡਣਾ ਹੈ, ਇਹਨੀ ਦੇਸ਼ ਦਾ ਫੱਕਾ ਵੀ ਛੱਡਣਾ ਨਹੀਂ, ਇਹਨੀ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ ਹੈ। ਅਸੀਂ ਆਪਣਾ ਸਮਝ ਕੇ ਵੋਟ ਪਾਈ, ਅਸੀਂ ਆਪਣੇ ਸਮਝ ਕੇ ਵੋਟ ਪਾਈ, ਇਹਨੀ ਵੋਟ ਦਾ ਸਿੱਲਾ ਵੀ ਤਾਰਿਆ ਨਾ। ਸਾਨੂੰ ਦੁੱਖਾਂ ਵਾਲਿਆ ਦੁੱਧ ਵਾਂਗੂ ਇਹਨੀ ਪਾਣੀ ਦਾ ਛਿੱਟਾ ਵੀ ਮਾਰਿਆ। ਸਾਨੂੰ ਦੁੱਖਾਂ ਵਾਲਿਆ ਦੁੱਧ ਵਾਂਗੂ ਇਹਨੀ ਪਾਣੀ ਦਾ ਛਿੱਟਾ ਵੀ ਮਾਰਿਆ ਨਾ। ਅੱਜ ਤੱਕ ਕੋਈ ਸਿਆਸੀ ਬੰਦੇ ਨੇ, ਕਿਸੇ ਨੇ ਮੇਰੀ ਕੋਈ ਸਾਥ ਨਹੀਂ ਦਿੱਤੀ। ਜਿੰਨੀ ਵੀ ਦਿੱਤੀ ਆ, ਉਹਨਾਂ ਨੇ ਦਿੱਤੀ ਆ ਜਿਹੜੇ ਜਥੇਬੰਦੀਆਂ ਚਲਾਉਂਦੇ ਆ ਜਾਂ ਜਿਹੜੇ ਵਕੀਲ ਆ, ਸੱਚ ਹੱਕ ਤੇ ਖੜੇ ਆ। ਇਸ ਕਰਕੇ ਮੈਂ ਫੇਰ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਅੱਜ ਦੀ ਇਸ ਵਿਸ਼ੇਸ਼ ਇਕੱਤਰਤਾ ਜਿਹੜੀ ਹੈਗੀ ਆ, ਇਹਦੀ ਗੂੰਜ ਸੀਐਮ ਦੇ ਕੰਨਾਂ 'ਚ ਕਿਤੇ ਪੈ ਜਾਏ, ਕਿਸੇ ਭੁਲੇਖੇ 'ਚ ਨਾ ਰਹੇ। ਜਿੱਦਾਂ ਪਹਿਲੇ ਉਹਨਾਂ ਦੀ ਝੋਲੀ ਚੱਕਦੇ ਫਿਰਦੇ, ਤੂੰ ਵੀ ਉਹਨਾਂ ਦੀ ਝੋਲੀ ਚੱਕਦਾ ਫਿਰਦਾ, ਇਹ ਝੋਲੀ ਚੱਕਣੀ ਬੰਦ ਕਰ ਦਿਓ। ਲੋਕਾਂ ਦੇ ਕੰਮ ਕਰੋ, ਲੋਕਾਂ ਨੂੰ ਨੌਕਰੀਆਂ ਦਿਓ। ਬੱਚੇ ਢਿੱਡੋਂ ਭੁੱਖੇ ਤੁਰੇ ਫਿਰਦੇ ਨੇ, ਉਹ ਉਹਨਾਂ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ ਤੇ ਤੁਸੀਂ ਗੁਲਛਰਰੇ ਉਡਾਉਂਦੇ ਆ, ਇੱਕ ਦੂਸਰੇ ਨੂੰ ਗਾਲਾਂ ਕੱਢੀ ਜਾਂਦੇ ਆ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਰ ਰਣਜੀਤ ਸਿੰਘ ਹੁਣਾਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।